ਸਤਿ ਸ੍ਰੀ ਅਕਾਲ ਜੀ। ਲਓ ਵੀ ਮਿੱਤਰੋ, ਆਪਾਂ ਤਾਂ ਕਰਤੀ ਬਜਾਈ ਸਟਾਰਟ। ਕੱਲ੍ਹ ਲੱਗ ਗਏ ਸੀ ਬੀਜਣ, ਕੱਲ੍ਹ ਵੀਡੀਓ ਬਣਾਈ ਨਹੀਂ ਗਈ, ਮੈਂ ਕਿਹਾ ਚਲੋ ਅੱਜ ਬਣਾਉਣੇ ਆ। ਕੱਲ੍ਹ ਖਿੱਚ ਜੀ ਵੱਧ ਸੀ, ਅੱਜ ਤਾਂ ਬਸ ਆਹੀ 5 ਕਿੱਲੇ ਵਾਹਣਾ ਬੀਜਿਆ ਜਾਊਗਾ। ਮੈਂ ਕਿਹਾ ਚਲੋ ਰੈਲਾ ਜਿਹਾ ਥੋੜ੍ਹੀ ਜਿਹੀ ਵੀਡੀਓ ਬਣਾ ਲੈਂਦੇ ਆ। ਦੱਸੋ ਭਰਾਵੋ, ਕਿਹਨੂੰ ਕਿਹਨੂੰ DAP ਮਿਲ ਗਿਆ? ਹੁਣ ਤਾਂ ਮਿਲਿਆ ਨਹੀਂ, ਇਹ ਤਾਂ 12 32 ਪਾ ਕੇ ਬੀਜੀ ਜਾਂਦੇ ਆ, ਡੇਢ ਗੱਟਾ। ਤੇ ਤੁਹਾਨੂੰ ਮਸ਼ੀਨ ਦਿਖਾਉਣੇ ਆ ਗਿਆ, ਆਹ ਆਪਣੀ ਸੋਨਾਲੀਕਾ ਮਗਰ ਪਾਇਆ ਹੋਇਆ ਇਹਨੇ। ਕੱਲ੍ਹ ਅਸੀਂ 8 ਕਿੱਲੇ ਵਾਹਣ ਬੀਜਿਆ, 2.5 ਲੀਟਰ ਢਾਲੀ ਐਵਰੇਜ ਕਿੱਲੇ ਦੀ। ਆ ਜਾਓ, 3 ਕੁ ਲੀਟਰ ਤੇਲ ਖਾਧਾ ਨੇ, ਢਾਈ ਕੁ, ਬਸ ਢਾਈ ਘਟਾ ਲਿਆ ਯਾਰ। 8 ਕਿੱਲੇ ਵਾਹਣ ਬੀਜਿਆ ਸੀਗਾ। ਬਾਕੀ ਹੁਣ ਬਾਕੀ ਆਹ ਮਸ਼ੀਨ ਆ ਲੈਂਡ ਫੋਰਸਾਂ ਦੀ ਜਮਾਂ ਨਵੀਂ। ਇਹਦੇ ਯਾਰ ਦੋ ਕੁ ਨੁਕਸਾਨ ਲੱਗੇ ਸਾਨੂੰ, ਬਾਕੀ ਤਾਂ ਖੈਰ ਠੀਕ ਆ ਸੌਦਾ ਸਾਰੀ। ਇਹਦੇ ਯਾਰ ਆਹ ਮਗਰਲੇ ਪੋਰ ਬਾਹਲੇ ਬੰਦ ਹੁੰਦੇ ਹੈਗੇ ਨਜਾਇਜ਼ ਹੀ। ਮਾੜੀ ਜਿਹੀ ਮਿੱਟੀ ਆ, ਜਿਵੇਂ ਆਹ ਮਿੱਟੀ ਜਿਹੀ ਫਸੀ ਹੋਈ ਆ, ਬਸ ਮਾੜੀ ਜਿਹੀ ਮਿੱਟੀ ਲੱਗੀ ਨਹੀਂ ਤੇ ਬੰਦ ਹੋਇਆ ਨਹੀਂ। ਤੇ ਪਤਾ ਨਹੀਂ ਕੀ ਚੱਕਰ ਆ ਯਾਰ। ਇੱਕ ਜਿਵੇਂ ਹੁਣ ਆਮ ਤਾਂ ਆਪਾਂ ਪੋਰ ਖੋਲ੍ਹ ਦਿੰਦੇ ਹੁੰਦੇ ਹਾਂ, ਮਾੜੀ ਜਿਹੀ ਸੱਟ ਮਾਰ ਖੁੱਲ੍ਹ ਜਾਂਦੇ ਆ। ਇਹ ਤਾਂ ਫਿਰ ਸਾਰੀ ਪਾਈਪ ਜਦੋਂ ਭਰ ਜਾਂਦੀ ਆ, ਆਹ ਸੱਟਾਂ ਮਾਰ ਮਾਰੀ ਕੱਢਣੀ ਪੈਂਦੇ ਵਿੱਚੋਂ, ਤੁਰਦੇ ਨਹੀਂ DAP ਵਿੱਚੋਂ, ਹੁੰਦੇ ਆ DAP ਵਾਲੇ ਬੰਦ ਇਕੱਲੇ। ਆਹ ਇਹਦਾ ਜੁਗਾੜ ਆ, ਰੇਹ ਵਧਾਉਣ ਘਟਾਉਣ ਵਾਲਾ ਨਵਾਂ ਆਇਆ ਜਿਹੜਾ ਹੁਣ। ਆਹ ਇਹਦਾ ਚਾਰਟ ਲੱਗਿਆ ਹੋਇਆ ਸਾਰਾ, ਰੋਕ ਕੇ ਦੇਖ ਲਿਓ। ਤੇ ਬਸ ਪਾਉਣੇ ਆ DAP, ਚਲਾਉਣੇ ਆ ਕੰਮ। ਅਸੀਂ ਤਾਂ ਕਰਚਿਆਂ 'ਚ ਲੈ ਲਿਆ ਪੰਗਾ ਭਰਾਵੋ, ਹੌਲੀ ਹੌਲੀ ਬੀਜਣੀ ਪੈਂਦੀ ਹੈਗੀ। ਤੇ ਜੇ ਖਰ ਲੱਦੀ ਜੀ ਮਚਾਈ ਜਾਵੇ ਫਿਰ ਤਾਂ ਸਾਰੀ ਹੱਲ ਆ ਗਈ। ਦੇਖਦੇ ਹਾਂ ਹੈਪੀ ਸੀਡਰ ਵੀ ਪਾਵਾਂਗੇ, ਉੱਧਰ ਤਾਂ ਮੱਚੇ ਨਹੀਂ, ਕਰਚੇ ਨਹੀਂ ਮੱਚੇ। ਹਾਂ ਡੋਲ ਦੇ 24 ਮਾਡਲ ਆ ਦੇ, 13 ਪੂਰੀ ਵਧੀਆ ਚੱਲਦੀ ਆ ਊਂ ਖੈਰ ਠੀਕ ਆ। ਆਪਣੇ ਕੋਲ ਹਰਜੀਤ ਵਾਲੀ ਆ, ਉਹ ਪਾਈ ਨਹੀਂ ਐਤਕੀ। ਮੈਂ ਕਿਹਾ ਚਲੋ ਆਹ ਸਟੈਟੀ ਚੋਂ ਪਾ ਲਿਆ, ਨਵੀਂ ਨਵੀਂ ਆਈ ਸੀ ਉੱਥੇ। ਦੇਖਦੇ ਹਾਂ ਮੈਂ ਕਿਹਾ ਇਹਦੇ ਆਹ ਸਿਸਟਮ ਆ ਸਾਰਾ। ਇੱਕ ਸਾਡੇ ਹਰਜੀਤ ਵਾਲੀ ਮਸ਼ੀਨ ਦੇ ਆਹ ਬੰਦ ਆ ਮੂਹਰੋਂ DAP ਵਾਲੇ, ਆਹ ਮੂੰਹ ਜੇ ਇਹਦੇ ਖੁੱਲ੍ਹੇ ਆ। ਵਧੀਆ ਚੀਜ਼ ਆ, ਖਰਾ ਪਤਾ ਲੱਗੀ ਜਾਂਦਾ ਡਰਾਈਵਰ ਨੂੰ ਵੀ ਕਿਵੇਂ ਡਿੱਗੀ ਜਾਂਦਾ ਕਿ ਨਹੀਂ। ਠੀਕ ਆ, ਚਲੋ ਦਿਖਾਉਣੇ ਆ ਤੁਹਾਨੂੰ। ਆਹ ਕੱਲਾ ਕਰਚਿਆਂ ਚ ਲੈ ਲਿਆ ਪੰਗਾ। ਕੀੜੀ ਲੱਗੀ ਜਾਂਦੇ ਆਪਾਂ ਨੂੰ।
ਥੋੜੇ ਜਿਹੇ ਕਰਚੇ ਜ਼ਿਆਦੇ ਮੱਲੀ ਹੋਈ ਸੀ, ਹੈਗੇ ਤਾਂ 26 ਦੀ ਆ, ਕਰਚੇ ਥੋੜੇ ਜ਼ਿਆਦੇ ਮੱਲੀ ਹੋਈ ਸੀ, ਕਰਚੇ ਵੱਡੇ ਆ, ਕਰਕੇ ਚੱਕਰ ਪਈ ਆ। ਹਜ਼ਾਰ ਕੁ ਚੱਕਰ ਤੇ ਤੀਜੇ ਲੋਟ ਬੀਜੀ ਆ। ਲੈ ਵੀ ਮਿੱਤਰੋ, ਅੱਜ ਕਰੀ ਆ, ਕੱਲ੍ਹ ਦੇ ਲੱਗੇ ਹੋਏ ਆਂਗੇ। ਜ਼ੀਰੋ ਡਰਿੱਲ ਨਾਲ ਕੱਲ੍ਹ ਲੱਗੇ ਸੀ, ਆਹ ਘੇਰੇ ਚ ਆ ਕੇ ਉਹਦੀ ਥੱਲੇ ਵਾਲੀ ਗਰਾਰੀ ਖਰਾਬ ਹੋ ਗਈ। ਕੱਲ੍ਹ ਦੇ ਬਜਾਈ ਕਰਨ ਲੱਗੇ ਸੀਗੇ ਤੇ ਅੱਜ ਫਿਰ ਹਾਰ ਕੇ ਹੈਪੀ ਸੀਡਰ ਪਾ ਕੇ ਲਿਆਂਦਾ ਪਿੰਡੋਂ ਆਪਣੇ ਯਾਰ ਵੈਲੀ ਦਾ। ਉਹ ਕਹਿੰਦਾ ਹੈਪੀ ਸੀਡਰ ਨਾਲ ਬੀਜ ਦੇ, ਵਧੀਆ ਰਹੇਗਾ। ਉਹ ਸਟੈਟੀ ਵਾਲੀ ਜ਼ੀਰੋ ਡਰਿੱਲ ਸੀ, ਮੈਂ ਕੱਲ੍ਹ ਤੁਹਾਨੂੰ ਦਿਖਾਇਆ ਸੀਗਾ ਲੈਂਡ ਫੋਰਸ ਦੀ, ਉਹਦੀ ਥੱਲੇ ਗਰਾਰੀ ਨਹੀਂ ਚੱਲਦੀ ਹੁੰਦੀ ਆ ਪਾਉਣੀ ਕੋਲੇ, ਇਹਦੇ ਚੱਲ ਦੂਜਾ ਪਾਉਣੀ ਆ, ਉਹਦੇ ਮੂਹਰੇ ਪਾਉਣੀ ਹੁੰਦੀ ਆ, ਇੱਥੇ ਗਰਾਰੀ ਚੱਲਦੀ ਹੁੰਦੀ ਆ। ਉਹ ਦੰਦੇ ਖਤਮ ਹੋ ਗਏ, ਉਹਨੇ ਬੀਜ ਥੋੜ੍ਹਾ ਪਾਇਆ ਆਹ ਕਿਆਰੇ 'ਚ ਤੇ ਆਹ ਕਿਆਰਾ ਸਾਰਾ ਹੀ ਹੈਪੀ ਸੀਡਰ ਨਾਲ ਬੀਜਤਾ ਤੇ ਇੱਕ ਕਿਆਰਾ ਉਹ ਆਪਾਂ ਆਪਦੀ ਘਰ ਵਾਲੀ ਜ਼ੀਰੋ ਡਰਿੱਲ ਨਾਲ ਬੀਜ ਲਿਆ ਸੀਗਾ ਤੇ ਉਹ ਵੀ ਤੁਹਾਨੂੰ ਦਿਖਾਵਾਂਗੇ। ਹੈਪੀ ਸੀਡਰ ਵਾਲੀ ਕਣਕ ਦਾ ਵੀ ਤੁਹਾਨੂੰ ਰਿਜ਼ਲਟ ਦੱਸਾਂਗੇ। ਤੀਜੇ ਲੋ 'ਚ ਪੂਰਾ ਵਧੀਆ ਖਿੱਚਦਾ ਗਾ, ਨਾਲੇ ਜਮਾਂ ਹੀ ਮੂਹਰੋਂ ਨਹੀਂ ਉੱਠਦਾ, ਕੋਈ ਵਜਨ ਨਹੀਂ ਧਰਿਆ ਹੋਇਆ ਟਰੈਕਟਰ ਤੇ, ਕੋਈ ਵਜਨ ਨਹੀਂ ਇਹਦੇ ਉੱਤੇ। ਤੀਜੇ ਲੋ 'ਚੋਂ ਗਰਮ ਗਰਮ ਹੋਣ ਵਾਲੇ ਤਾਂ ਮੈਂ ਆ ਬਣਾਊ ਵੀਡੀਓ ਵਿੱਚ ਪਾਊਂ, ਥੋੜ੍ਹੀ ਪਾਈ ਹੋਈ ਹੈਗੀ ਤੇ ਕੋਈ ਮੁੱਦਾ ਹੀ ਨਹੀਂਗਾ। ਤੇ ਜਿਹੜੇ ਬਾਹਲੀ ਪਰਾਲੀ 'ਚ ਵੀ ਚਲਾ ਕੇ ਦੇਖੇ ਸੀ ਅੱਜ, ਇਹ ਸਾਰੇ ਤਜਰਬੇ ਕਰੇ ਹੈਗੇ ਤੇ ਉੱਥੇ ਪਹਿਲੇ ਲੋ 'ਚ ਚੱਲਦਾ ਸੀ ਟਰੈਕਟਰ, ਤਾਂ ਨਹੀਂ ਦਬਦਾ ਸੀਗਾ ਤੇ ਉਹ ਹੋ ਜਾਂਦਾ ਸੀਗਾ। ਹੈਪੀ ਸੀਡਰ ਮੂਹਰੋਂ ਪਰਾਲੀ ਮੂਹਰੀ ਧੱਕੀ ਆਉਂਦਾ ਸੀ, ਮੂਹਰੀ ਧੱਕੀ ਆਉਂਦਾ ਸੀ, ਕੁਛ ਮਗਰ ਫਸ ਜਾਂਦੀ ਸੀ, ਚੋਕ ਜੇ ਵਾਂਗੂ ਚੋਕ ਹੋਣ ਲੱਗ ਜਾਂਦਾ ਸੀ। ਆਦੇ ਪੂਰਾ ਘੈਂਟ ਬੀਜ ਗਿਆ। ਪਰਮਾਤਮਾ ਸੁੱਖ ਰੱਖੇ, ਸੁੱਖੀ ਸਾਂਦੀ ਵਧੀਆ ਹਰੀ ਹੋ ਜੇ। ਆਹ ਤਾਂ ਜ਼ੀਰੋ ਡਰਿੱਲ ਨਾਲ ਬੀਜਿਆ, ਉੱਤੋਂ ਹੈਪੀ ਸੀਡਰ ਨਾਲ ਬੀਜਤਾ, ਇਹਦਾ ਵੀ ਹੁਣ ਤਜਰਬਾ ਦਿਖਾਵਾਂਗੇ। ਆਹ ਇਕੱਲੇ ਹੈਪੀ ਸੀਡਰ ਨਾਲ ਬੀਜਤਾ, ਉਹ ਆਪਣੀ ਘਰ ਵਾਲੀ ਜ਼ੀਰੋ ਡਰਿੱਲ ਨਾਲ ਬੀਜਿਆ ਹੋਇਆ। ਇਦੂੰ ਗਾਹਾਂ ਦੋ ਕਿਆਰੇ ਸਟੇਟੀ ਵਾਲੀ ਜ਼ੀਰੋ ਡਰਿੱਲ ਨਾਲ ਬੀਜਿਆ, ਲੈਂਡ ਫੋਰਸ ਵਾਲੀ ਨਾਲ, ਉਹ ਆਪਣੀ ਹਰਜੀਤ ਦੀ ਆ ਘਰ ਵਾਲੀ ਜ਼ੀਰੋ ਡਰਿੱਲ। ਤੇ ਹੁਣ ਦਿਖਾਵਾਂਗੇ ਕਿਹੜਾ ਕਿੱਦਾਂ ਕਿਵੇਂ ਤਜਰਬਾ ਰਿਹਾ ਤੇ ਵੀਡੀਓ ਖਤਮ ਕਰ ਦਿਆਂਗੇ। ਤੇ ਵੀਡੀਓ ਦੇਖ ਲਿਓ ਬਾਈ, ਰੱਬ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਬਾਬਾ ਨਾਨਕ ਸੁੱਖ ਸ਼ਾਂਤੀ ਬਣਾਈ ਰੱਖੇ। ਤੇ ਅੱਜ ਮੌਸਮ ਜਿਹਾ ਵੀ ਖਰਾਬ ਆ, ਖੰਘ ਜ਼ੁਕਾਮ ਜਿਹਾ ਹਰੇਕ ਨੂੰ ਹੋਇਆ ਪਿਆ ਹੈਗਾ। ਤੇ ਧੰਨਵਾਦ ਜੀ।